ਹੈਲੋ ਫਰੈਂਡਸ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ Punjab Police Constable ਦੀਆਂ ਪੋਸਟਾਂ ਆਈਆਂ ਨੇ, 1746 ਪੋਸਟਾਂ ਨੇ। ਸਾਨੂੰ ਕਾਫੀ ਫੋਨ ਕਾਲਸ ਤੇ ਕੁਐਰੀਜ਼ ਆ ਰਹੀਆਂ ਸੀਗੀਆਂ ਇਹਨਾਂ ਪੋਸਟਾਂ ਦੇ ਬਾਰੇ ਕਿ ਡਿਟੇਲਸ, ਬੱਚਿਆਂ ਨੂੰ ਕੁਝ ਡਾਊਟਸ ਨੇ ਜਾਂ ਕੁਝ ਡਿਟੇਲਸ ਕਲੀਅਰ ਨਹੀਂ ਹੋ ਰਹੀਆਂ। ਆਪਾਂ ਇਹ ਸਾਰਾ ਤੁਹਾਨੂੰ ਅੱਜ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ। ਲਾਸਟ ਤੱਕ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਡੀਆਂ ਸਾਰੀਆਂ ਡਾਊਟਸ ਆ ਜਿਹੜੀਆਂ ਪੁਲਿਸ ਕਾਂਸਟੇਬਲ ਦੀਆਂ ਪੋਸਟਾਂ ਆਈਆਂ ਨੇ, ਉਹਨਾਂ ਬਾਰੇ ਕਲੀਅਰ ਹੋ ਜਾਣਗੀਆਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਜਿਹੜੀਆਂ ਪੋਸਟਾਂ ਨੇ Punjab Police ਵੱਲੋਂ ਆਈਆਂ ਨੇ, ਡਿਸਟ੍ਰਿਕਟ ਐਂਡ ਆਰਮਡ ਕੇਡਰ ਦੀਆਂ ਪੋਸਟਾਂ ਨੇ ਤੇ ਇਹਨਾਂ ਨੂੰ ਅਪਲਾਈ ਕਰਨ ਲਈ ਤੁਸੀਂ punjabpolice.gov.in website ਤੇ ਜਾ ਕੇ ਤੁਸੀਂ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਅਪਲਾਈ ਹੋਣੀਆਂ ਇਹ ਸ਼ੁਰੂ ਹੋ ਚੁੱਕੀਆਂ ਨੇ। 21 ਫਰਵਰੀ ਤੋਂ ਲੈ ਕੇ ਤੁਸੀਂ 13 ਮਾਰਚ 2025 ਤੱਕ ਤੁਸੀਂ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਕੀ ਹੈ ਕਿ ਤੁਹਾਡਾ ਕੰਪਿਊਟਰ ਬੇਸਡ ਟੈਸਟ ਹੋਣਾ ਹੈ ਇਹਨਾਂ ਪੋਸਟਾਂ ਦੇ ਲਈ। ਤੇ ਹੁਣ ਆਪਾਂ ਦੇਖਦੇ ਹਾਂ ਇਹ ਪੋਸਟਾਂ ਹੈ ਕਿੰਨੀਆਂ ਨੇ। ਇਹ ਪੋਸਟਾਂ ਤੁਸੀਂ ਦੇਖ ਰਹੇ ਹੋ, ਦੋ ਤਰ੍ਹਾਂ ਦੀਆਂ ਪੋਸਟਾਂ ਨੇ, ਡਿਸਟ੍ਰਿਕਟ ਕੈਡਰ ਦੀਆਂ ਨੇ ਤੇ ਆਰਮਡ ਫੋਰਸ ਦੀਆਂ ਨੇ। ਤੁਸੀਂ ਦੇਖੋਗੇ ਜਿਹੜੀਆਂ ਡਿਸਟ੍ਰਿਕਟ ਕੈਡਰ ਦੀਆਂ ਪੋਸਟਾਂ ਨੇ, ਟੋਟਲ 1261 ਪੋਸਟਾਂ ਨੇ, ਜਿਹਦੇ ਵਿੱਚੋਂ 410 ਵੂਮਨਸ ਦੀਆਂ ਪੋਸਟਾਂ ਨੇ। ਤੇ ਇਸ ਤੋਂ ਬਾਅਦ ਫਿਰ ਆਰਮਡ ਪੁਲਿਸ ਕੈਡਰ ਦੀਆਂ ਪੋਸਟਾਂ ਨੇ, ਇਸ ਦੀਆਂ ਟੋਟਲ 485 ਪੋਸਟਾਂ ਨੇ ਤੇ ਜਿਹਦੇ ਵਿੱਚੋਂ 157 ਵੂਮਨਸ ਦੀਆਂ ਪੋਸਟਾਂ ਨੇ। ਤੁਸੀਂ ਦੇਖੋਗੇ ਕਿ ਟੋਟਲ 1746 ਪੋਸਟਾਂ ਬਣਦੀਆਂ ਨੇ, ਜਿਹਦੇ ਵਿੱਚ 567, 567 ਪੋਸਟਾਂ ਲੜਕੀਆਂ ਲਈ ਨੇ ਤੇ ਬਾਕੀ ਮੇਲਸ ਲਈ ਨੇ। ਤਾਂ ਬਹੁਤ ਹੀ ਵਧੀਆ ਓਪਰਚੁਨਿਟੀ ਹੈ ਇਹ, ਤੁਸੀਂ ਮਿਸ ਨਾ ਕਰੋ, ਸਾਰੇ ਜਾਣੇ ਇਹ ਪੋਸਟਾਂ ਨੂੰ ਜ਼ਰੂਰ ਅਪਲਾਈ ਕਰੋ। ਤੇ ਇਸ ਤੋਂ ਬਿਨਾਂ ਐਕਸ ਸਰਵਿਸਮੈਨ ਤੇ ਟਰਾਂਸਜੈਂਡਰ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਪੋਸਟਾਂ ਦੀ ਐਲੀਜੀਬਿਲਟੀ ਦੇ ਬਾਰੇ। ਨੈਸ਼ਨੈਲਿਟੀ, ਕੋਈ ਵੀ ਇੰਡੀਅਨ ਸਿਟੀਜ਼ਨ ਇਹਨਾਂ ਨੂੰ ਅਪਲਾਈ ਕਰ ਸਕਦਾ। ਏਜ ਰਿਲੈਕਸੇਸ਼ਨ ਦੀ ਗੱਲ ਕਰੀਏ, 18 ਤੋਂ 28 ਸਾਲ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਜਿਹੜੇ ਵੀ ਕੈਂਡੀਡੇਟ 18 ਤੋਂ 28 ਸਾਲ ਦੇ ਵਿੱਚ ਨੇ। 1/1/2025 ਨੂੰ ਤੁਸੀਂ 18 ਸਾਲ ਦੇ ਹੋਣੇ ਚਾਹੀਦੇ ਹੋ ਤੇ 1/1/2025 ਨੂੰ 28 ਸਾਲ ਤੋਂ ਜ਼ਿਆਦਾ ਦੇ ਨਹੀਂ ਹੋਣੇ ਚਾਹੀਦੇ। ਤੇ ਏਜ ਦੇ ਵਿੱਚ ਜੋ ਰਿਲੈਕਸੇਸ਼ਨ ਹੈ, ਐਸਸੀ ਔਰ ਬੀਸੀ ਕੈਂਡੀਡੇਟਸ ਲਈ 5 ਸਾਲ ਦੀ ਰਿਲੈਕਸੇਸ਼ਨ ਹੈ, 33 ਇਅਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਆਰਮੀ ਵਾਲਿਆਂ ਲਈ ਵੀ ਏਜ ਵਿੱਚ ਰਿਲੈਕਸੇਸ਼ਨ ਹੁੰਦੀ ਹੈ, ਉਹ ਉਹਨਾਂ ਨੂੰ ਕਲੀਅਰ ਹੀ ਹੈ ਜਿੰਨੀ ਉਹਨਾਂ ਨੂੰ ਰਿਲੈਕਸੇਸ਼ਨ ਜਿਹੜੀ ਮਿਲਦੀ ਹੈ। ਹੁਣ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਜੇਕਰ ਗੱਲ ਕਰੀਏ ਤਾਂ 10+2 ਪਾਸ ਕਿਸੇ ਵੀ ਰੈਕੋਗਨਾਈਜ਼ਡ ਬੋਰਡ ਤੋਂ ਜੋ ਕੈਂਡੀਡੇਟਸ ਨੇ ਉਹ ਅਪਲਾਈ ਕਰ ਸਕਦੇ ਨੇ। ਜੋ ਐਕਸ ਸਰਵਿਸਮੈਨ ਆ, ਉਹਨਾਂ ਲਈ ਜੋ ਕੁਆਲੀਫਿਕੇਸ਼ਨ ਆ, 10th ਪਾਸ ਵੀ ਉਹ ਅਪਲਾਈ ਕਰ ਸਕਦੇ ਨੇ। ਜੇਕਰ ਆਪਾਂ ਫਿਜ਼ੀਕਲ ਸਟੈਂਡਰਡਸ ਦੀ ਗੱਲ ਕਰੀਏ, ਮੇਲ ਦੇ ਲਈ ਜੋ ਫਿਜ਼ੀਕਲ ਸਟੈਂਡਰਡ ਹੈ, 5 ਫੁੱਟ 7 ਇੰਚ ਹਾਈਟ ਹੋਣੀ ਚਾਹੀਦੀ ਆ। ਫੀਮੇਲਸ ਦੇ ਲਈ 5 ਫੁੱਟ 2 ਇੰਚ ਹਾਈਟ ਹੋਣੀ ਚਾਹੀਦੀ ਆ, ਤਾਂ ਹੀ ਉਹ ਅਪਲਾਈ ਕਰ ਸਕਦੇ ਨੇ, ਅਦਰਵਾਈਜ਼ ਅਪਲਾਈ ਨਾ ਕਰਨ।
ਸਿਲੈਕਸ਼ਨ ਪ੍ਰੋਸੈਸ ਕੀ ਹੈ, ਹੁਣ ਦੇਖੋ। ਇਸ ਦੇ ਵਿੱਚ ਕੀ ਹੈ ਕਿ ਤੁਹਾਡਾ ਸਭ ਤੋਂ ਪਹਿਲਾਂ ਕੰਪਿਊਟਰ ਬੇਸਡ ਟੈਸਟ ਹੋਣਾ, ਆਨਲਾਈਨ ਟੈਸਟ, ਜਿਵੇਂ ਕਿ ਪਿਛਲੇ ਸਾਲ ਹੋਇਆ ਸੀਗਾ, ਸੇਮ ਉਸੇ ਤਰ੍ਹਾਂ ਹੀ। ਇਸ ਦੇ ਵਿੱਚ ਕੀ ਹੈ, ਪੇਪਰ 1 ਔਰ ਪੇਪਰ 2, ਤੁਹਾਨੂੰ ਦੋ ਤਰ੍ਹਾਂ ਦੇ ਪੇਪਰ ਹੋਣੇ ਨੇ ਤੁਹਾਡੇ। ਪੇਪਰ 1 ਦੇ ਵਿੱਚ ਤੁਹਾਨੂੰ 100 ਕੁਐਸਚਨ ਮਿਲੇਗਾ, ਹਰੇਕ ਕੁਐਸਚਨ 1 ਨੰਬਰ ਦਾ ਹੋਏਗਾ। ਪੇਪਰ 2 ਦੇ ਵਿੱਚ ਤੁਹਾਨੂੰ ਪੰਜਾਬੀ ਲੈਂਗੁਏਜ ਦਾ ਟੈਸਟ ਹੈ। ਇਹਦੇ ਵਿੱਚੋਂ ਤੁਹਾਡੇ 50% ਮਾਰਕਸ ਕੁਆਲੀਫਾਈਂਗ ਮਾਰਕਸ ਨੇ। ਮੀਨ ਟੂ ਸੇ ਕੀ ਹੈ ਕਿ ਇਹ ਸਿਰਫ ਤੁਸੀਂ ਕੁਆਲੀਫਾਈ ਹੀ ਕਰਨਾ ਪੇਪਰ, ਤੁਹਾਡੇ 50% ਨੰਬਰ ਇਹਦੇ ਵਿੱਚੋਂ ਮੈਂਡੇਟਰੀ ਆਣੇ ਚਾਹੀਦੇ ਨੇ। ਜੇ ਇਸ ਦੇ ਵਿੱਚੋਂ ਤੁਹਾਡੇ 50% ਨੰਬਰ ਨਹੀਂ ਆਉਂਦੇ ਤਾਂ ਤੁਹਾਡਾ ਜਿਹੜਾ ਅਗਲਾ ਪੇਪਰ ਹੈ, ਪੇਪਰ 1 ਹੈ, ਉਹ ਚੈੱਕ ਨਹੀਂ ਹੋਏਗਾ। ਹੁਣ ਸਿਲੇਬਸ ਦੀ ਗੱਲ ਕਰੀਏ ਆਪਾਂ, ਸਿਲੇਬਸ ਦੇ ਵਿੱਚ ਦੇਖਦੇ ਹਾਂ, ਪੇਪਰ 1 ਦੇ ਵਿੱਚ ਜਨਰਲ ਅਵੇਅਰਨੈਸ ਦੇ ਤੁਹਾਡੇ ਟੌਪਿਕਸ ਆਣੇ ਨੇ, ਠੀਕ ਹੈ, ਜਿਹਦੇ ਵਿੱਚ ਕਿ ਸੰਵਿਧਾਨ ਨਾਲ related history, geography, culture, health and nutrition, current affairs। 35 marks ਦਾ ਤੁਹਾਨੂੰ ਇਹ ਚੀਜ਼ ਆਣੀ ਹੈ। ਕੁਆਂਟੀਟੇਟਿਵ ਤੇ ਨੂਮੈਰੀਕਲ ਦੀ ਗੱਲ ਕਰੀਏ, 20 ਨੰਬਰ ਦੇ ਤੁਹਾਨੂੰ ਜਿਹੜਾ ਹੈਗਾ ਮੈਥ ਔਰ ਦੇ ਕੁਐਸਚਨ ਆਣੇ ਨੇ, ਜਿਹਦੇ ਵਿੱਚ ਕਿ average, ratio, percentage, profit and loss and other topics cover ਹੋਣਗੇ, time and work, simple interest। Reasoning ਦੀ ਗੱਲ ਕਰੀਏ, 20 ਨੰਬਰ ਦੀ ਤੁਹਾਨੂੰ ਰੀਜ਼ਨਿੰਗ ਆਏਗੀ, ਜਿਸ ਦੇ ਵਿੱਚ ਕਿ sequencing statements, pattern, order and ranking, directions, relationship problems। English language skill ਦੇ 10 ਨੰਬਰ ਦੀ ਆਏਗੀ ਤੁਹਾਨੂੰ, ਅਲੱਗ-ਅਲੱਗ ਤਰ੍ਹਾਂ ਦੇ ਕੁਐਸਚਨਸ ਆਣਗੇ। ਪੰਜਾਬੀ ਲੈਂਗੁਏਜ ਦੇ ਵਿੱਚ ਤੁਹਾਨੂੰ 10 ਨੰਬਰ ਦੇ ਕੁਐਸਚਨ ਆਣਗੇ। ਡਿਜੀਟਲ ਲਿਟਰੇਸੀ, ਜਿਹਨੂੰ ਕਿ ਆਪਾਂ ਕੰਪਿਊਟਰ ਬੋਲ ਦਿੰਦੇ ਆ, IT ਬੋਲ ਦਿੰਦੇ ਆ, ਉਹ ਵੀ ਤੁਹਾਨੂੰ 5 ਨੰਬਰ ਦੇ ਕੁਐਸਚਨ ਉਸਦੇ ਆਣਗੇ। ਇਸ ਤੋਂ ਬਿਨਾ ਪੇਪਰ 2 ਹੈ, 50 ਨੰਬਰ ਦਾ ਆਏਗਾ, ਉਹ ਜਸਟ ਤੁਸੀਂ ਕੁਆਲੀਫਾਈ ਹੀ ਕਰਨਾ। ਪੰਜਾਬੀ ਲੈਂਗੁਏਜ ਦੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਕੁਐਸਚਨਸ ਹੋਣਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਨੈਗੇਟਿਵ ਮਾਰਕਿੰਗ ਨਹੀਂ ਹੈ, ਤੁਸੀਂ ਪੂਰੇ ਦਾ ਪੂਰਾ ਪੇਪਰ ਅਟੈਂਪਟ ਕਰ ਸਕਦੇ ਹੋ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈ ਇਸ ਦੇ ਵਿੱਚ ਤੁਹਾਡੀ। ਪਹਿਲਾਂ ਤੁਹਾਡਾ ਫਿਜ਼ੀਕਲ ਟੈਸਟ ਹੋ ਜਾਏਗਾ, ਪਹਿਲਾਂ ਤੁਹਾਡਾ ਜਿਹੜਾ ਰਿਟਨ ਟੈਸਟ ਹੋਏਗਾ, ਆਫਟਰ that merit ਬਣੇਗੀ ਤੇ ਫਿਰ ਤੁਹਾਨੂੰ ਫਿਜ਼ੀਕਲ ਟੈਸਟ ਲਈ ਬੁਲਾਇਆ ਜਾਏਗਾ। ਫਿਜ਼ੀਕਲ ਟੈਸਟ ਦੇ ਵਿੱਚ ਕੀ ਹੈ ਕਿ ਰਨਿੰਗ ਹੋਏਗੀ ਤੁਹਾਡੀ, ਲੌਂਗ ਜੰਪ ਹੋਏਗਾ, ਹਾਈ ਜੰਪ ਹੋਏਗਾ ਤੇ ਹਾਈਟ ਮੇਜਰਮੈਂਟ ਹੋਏਗੀ। ਜੇ ਆਪਾਂ ਇਹ ਗੱਲ ਕਰੀਏ ਮੇਲ ਕੈਂਡੀਡੇਟਸ ਦੇ ਲਈ, 1600 ਮੀਟਰ ਦੀ ਰੇਸ ਉਹਨਾਂ ਨੇ ਕਲੀਅਰ ਕਰਨੀ ਹੈ 6 ਮਿੰਟ 30 ਸੈਕਿੰਡ ਦੇ ਵਿੱਚ। ਲੌਂਗ ਜੰਪ 3.80 ਮੀਟਰ ਦਾ ਤਿੰਨ ਚਾਂਸ ਮਿਲਣਗੇ ਉਹਨਾਂ ਨੂੰ। ਹਾਈ ਜੰਪ 1.10 ਮੀਟਰ ਦਾ ਤਿੰਨ ਚਾਂਸ ਮਿਲਣਗੇ ਉਹਨਾਂ ਨੂੰ। ਜੇਕਰ ਐਕਸ ਸਰਵਿਸਮੈਨ ਕੈਂਡੀਡੇਟ ਹੈ ਤੇ ਉਹਦੀ ਏਜ 35 ਸਾਲ ਤੱਕ ਹੈ, ਉਹਦੇ ਲਈ ਵੀ ਸੇਮ ਕ੍ਰਾਈਟੇਰੀਆ ਰਹੇਗਾ। ਪਰ ਜੇਕਰ ਐਕਸ ਸਰਵਿਸਮੈਨ 35 ਸਾਲ ਤੋਂ ਜ਼ਿਆਦਾ ਏਜ ਦਾ ਹੈ ਤਾਂ ਉਹਨਾਂ ਲਈ ਜਿਹੜਾ ਕ੍ਰਾਈਟੇਰੀਆ ਥੋੜਾ ਅਲੱਗ ਹੈ। ਉਹਨਾਂ ਨੇ ਸਿਰਫ 1400 ਮੀਟਰ ਵਾਕ ਕਰਨੀ ਹੈ 12 ਮਿੰਟ ਦੇ ਵਿੱਚ, 10 ਫੁੱਲ ਸਕੁਐਟਸ ਵਿਦਇਨ 3 ਮਿੰਟਸ ਇਹ ਰਹੇਗਾ। ਫੀਮੇਲ ਕੈਂਡੀਡੇਟਸ ਦੀ ਗੱਲ ਕਰੀਏ, ਉਹਨਾਂ ਨੇ 800 ਮੀਟਰ ਦੀ ਰੇਸ ਲਗਾਣੀ ਹੈ 4 ਮਿੰਟ 30 ਸੈਕਿੰਡ ਦੇ ਵਿੱਚ। ਲੌਂਗ ਜੰਪ ਆ ਉਹਨਾਂ ਦਾ 3 ਮੀਟਰ ਦਾ, 3 ਚਾਂਸ ਮਿਲਣਗੇ। ਹਾਈ ਜੰਪ ਹੈ 0.95 ਮੀਟਰ ਦਾ, 3 ਚਾਂਸ ਮਿਲਣਗੇ। ਐਕਸ ਸਰਵਿਸਮੈਨ ਲਈ ਇਹ ਜਿਹੜਾ ਚਾਂਸ ਆ, ਓਨਲੀ 1 ਚਾਂਸ ਹੋਏਗਾ, 800 ਮੀਟਰ 6 ਮਿੰਟ ਦੇ ਵਿੱਚ।
ਹੁਣ ਆਪਾਂ ਗੱਲ ਕਰਾਂਗੇ ਕਿ ਆਫਟਰ that ਕੀ ਹੈ ਕਿ ਤੁਹਾਡੇ ਡਾਕੂਮੈਂਟ ਦੀ ਸਕਰੂਟਨੀ ਹੋਣੀ ਹੈ। ਜਿੰਨੇ ਵੀ ਤੁਹਾਡੇ ਐਜੂਕੇਸ਼ਨਲ ਔਰ ਅਦਰ ਡਾਕੂਮੈਂਟਸ ਨੇ, ਪੰਜਾਬ ਡੋਮਿਸਾਈਲ ਹੋ ਗਿਆ ਜਾਂ ਮੰਨ ਲਓ ਤੁਹਾਡਾ SCBC caste certificate ਹੋ ਗਿਆ, ਜਿਸ ਦੀ ਵੀ ਕੈਟਾਗਰੀ 'ਚ ਤੁਸੀਂ ਅਪਲਾਈ ਕਰ ਸਕਦੇ ਹੋ, ਉਹਦੇ ਨਾਲ ਰਿਲੇਟਡ ਤੁਹਾਡੇ ਸਾਰੇ ਡਾਕੂਮੈਂਟਸ ਕੰਪਲੀਟ ਹੋਣੇ ਚਾਹੀਦੇ ਨੇ। ਪਹਿਲਾਂ ਹੀ ਸਾਰਿਆਂ ਨੂੰ ਸਲਾਹ ਹੈ ਕਿ ਆਪਣਾ ਕੰਪਲੀਟ ਕਰਕੇ ਰੱਖ ਲਓ। ਮੈਰਿਟ ਵਾਈਜ਼ ਹੀ ਜੌਬ ਮਿਲਣੀ ਹੈ। ਜਿਹੜਾ ਤੁਹਾਡੇ ਰਿਟਨ ਐਗਜ਼ਾਮ ਦੀ ਮੈਰਿਟ ਹੋਏਗੀ, ਉਸ ਦੇ ਤਰ੍ਹਾਂ ਹੀ ਤੁਹਾਡੀ ਜਿਹੜੀ ਹੈਗੀ ਹੈ ਜੌਬ ਸਿਕਿਉਰ ਹੋਣੀ ਹੈ। ਜਿਹੜਾ ਫਿਜ਼ੀਕਲ ਟੈਸਟ ਆ, ਉਹ ਵੀ ਕੁਆਲੀਫਾਈਂਗ ਨੇਚਰ ਦਾ ਹੈ ਤੁਹਾਡਾ। ਇਸ ਤੋਂ ਬਿਨਾ ਹੁਣ ਫੀਸ ਤੇ ਦੇਖ ਲਈਏ ਆਪਾਂ ਕਿਸ ਕਿਸ ਨੇ ਕਿੰਨੀ ਕਿੰਨੀ ਫੀਸ ਪੇ ਕਰਨੀ ਹੈ। ਜੇਕਰ ਤੁਸੀਂ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਟੋਟਲ ਫੀਸ 1200 ਰੁਪਏ ਰਹੇਗੀ। ਐਕਸ ਸਰਵਿਸਮੈਨ ਲਈ ਫੀਸ ਹੈ ਜਿਹੜੀ 500 ਰਹੇਗੀ ਟੋਟਲ। SC ST ਲਈ 700 ਰੁਪਏ ਰਹੇਗੀ। ਜੇਕਰ ਕੋਈ ਕੈਂਡੀਡੇਟ ਇਕਨੋਮਿਕਲ ਵੀਕਰ ਸੈਕਸ਼ਨ ਦੇ ਵਿੱਚ ਆਂਦਾ ਤਾਂ ਉਹਦੀ ਫੀਸ ਹੈ ਜਿਹੜੀ 700 ਰਹੇਗੀ। ਸਿਰਫ ਆਨਲਾਈਨ ਹੀ ਇਹ ਫੀਸ ਪੇ ਹੋਣੀ ਹੈ ਤੇ ਆਨਲਾਈਨ ਹੀ ਇਹ ਐਪਲੀਕੇਸ਼ਨਸ ਤੁਹਾਡੀਆਂ ਜਾਣੀਆਂ ਨੇ। ਤੁਸੀਂ ਜਦੋਂ ਵੀ ਕੈਫੇ ਤੇ ਅਪਲਾਈ ਕਰਨ ਜਾਣਾ ਤਾਂ ਆਪਣੇ ਓਰੀਜਨਲ ਡਾਕੂਮੈਂਟ, ਸਿਗਨੇਚਰ ਤੇ ਆਪਣਾ ਜਿਹੜਾ ਪਾਸਪੋਰਟ ਸਾਈਜ਼ ਫੋਟੋ ਆ, ਉਹ ਨਾਲ ਲੈ ਕੇ ਜਾਣੀ ਹੈ ਤਾਂ ਕਿ ਤੁਹਾਡਾ ਟਾਈਮ ਵੇਸਟ ਨਾ ਹੋਵੇ, ਬਾਰ-ਬਾਰ ਤੁਹਾਨੂੰ ਜਾਣਾ ਨਾ ਪਵੇ। ਠੀਕ ਹੈ, ਇਹ ਪੂਰੀ ਡਿਟੇਲ ਸੀਗੀ ਪੁਲਿਸ ਕਾਂਸਟੇਬਲ ਦੀਆਂ ਪੋਸਟਾਂ ਦੇ ਰਿਗਾਰਡਿੰਗ। ਫਿਰ ਵੀ ਜੇਕਰ ਕਿਸੇ ਵੀ ਕੈਂਡੀਡੇਟ ਦਾ ਕੋਈ ਆਨਲਾਈਨ ਐਪਲੀਕੇਸ਼ਨ ਬਾਰੇ ਜਾਂ ਹੋਰ ਕੋਈ ਵੀ ਕੁਐਸਚਨ ਹੈਗਾ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਉਹ ਕੁਐਸਚਨ ਪੁੱਛ ਸਕਦੇ ਹੋ ਤੇ ਅਸੀਂ ਤੁਹਾਨੂੰ ਉਹਦਾ ਪ੍ਰੋਪਰ ਆਨਸਰ ਕਰਾਂਗੇ। ਠੀਕ ਹੈ, ਇਸ ਤੋਂ ਬਿਨਾ ਤੁਸੀਂ ਇਹਦੀ ਪ੍ਰੈਪਰੇਸ਼ਨ ਲਈ ਜੇਕਰ ਚਾਹੁੰਦੇ ਹੋ, ਸਾਡਾ YouTube channel ਹੈ @GURUKUL INFOTECH, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਤੁਹਾਨੂੰ ਬਹੁਤ ਹੀ ਵਧੀਆ current affairs, short tricks, math reasoning ਦੀਆਂ ਮਿਲਣਗੀਆਂ, ਜਿਨ੍ਹਾਂ ਦਾ ਤੁਸੀਂ ਬੈਨੀਫਿਟ ਲੈ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਅੰਤ ਤੱਕ ਦੇਖਣ ਲਈ।